ਸਰ, ਆਪਣਾ ਨਾਮ ਤੇ ਯੂਨੀਅਨ ਦਾ ਨਾਮ ਦੱਸ ਦਿਓ।
ਮੇਰਾ ਨਾਮ ਬਲਕਾਰ ਸਿੰਘ ਬੈਂਸ ਹੈ ਜੀ। ਮੈਂ ਸੂਬਾ ਜਨਰਲ ਸਕੱਤਰ ਹੈ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੇ ਕੇਐਮਐਮ ਦੇ ਨਾਲ ਅਸੀਂ ਸਹਿਯੋਗੀ ਹਾਂ ਜੀ।
ਪ੍ਰਧਾਨ ਜੀ, ਅੱਜ ਆਏ ਹੋ, ਕਿਸ ਤਰ੍ਹਾਂ ਦੀ ਰਣਨੀਤੀ ਹੈ?
ਦੇਖੋ, ਸਾਨੂੰ ਕੱਲ ਜੋ ਇੱਥੇ ਹੋਇਆ ਤੁਹਾਡੇ ਸਾਹਮਣੇ, ਵੈਸੇ ਤੁਹਾਡੇ ਪੱਤਰਕਾਰ ਭਰਾ ਸਾਰੇ ਸੀਗੇ, ਤੁਹਾਡੀ ਅੱਖਾਂ ਸਾਹਮਣੇ ਹੋਇਆ ਜੋ ਇਹਨਾਂ ਨੂੰ ਕੁੱਟਿਆ ਗਿਆ ਤੇ ਪੱਗਾਂ ਇਹਨਾਂ ਦੀਆਂ ਉਤਾਰੀ ਗਈਆਂ, ਚੁੰਨੀਆਂ ਤੱਕ ਰੋਲੀਆਂ ਗਈਆਂ। ਉਹਦੇ ਵਿਰੋਧ ਦੇ ਵਿੱਚ ਜੋ ਅੱਜ ਸਵੇਰੇ ਸਾਡੇ ਕੇਐਮਐਮ ਦੀ ਜੋ ਲੀਡਰਸ਼ਿਪ ਹੈ ਮੇਨ, ਉਹਨਾਂ ਦਾ ਸੁਨੇਹਾ ਲੱਗਿਆ ਸੀ ਵੀ ਆਪਾਂ ਇਹਨਾਂ ਨੂੰ ਜਾ ਕੇ ਸਮਰਥਨ ਕਰਨਾ, ਤੇ ਅੱਜ ਅਸੀਂ ਸਮਰਥਨ ਕਰਨਾ ਹੈ। ਸਾਡੀ ਕੇਐਮ ਦੀ ਘੱਟੋ ਘੱਟ ਚਾਰ ਪੰਜ ਇੱਥੇ ਯੂਨੀਅਨ ਆਏ ਨੇ, ਜਿਸ ਤਰ੍ਹਾਂ ਸਾਡੀ ਯੂਨੀਅਨ ਭਟੇੜੀ ਹੈ ਤੇ ਆਜ਼ਾਦ ਵਾਲੇ ਦੇ ਤੇ ਦੋ ਤਿੰਨ ਯੂਨੀਅਨ ਹੋਰ ਨੇ। ਤੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਤੁਹਾਨੂੰ, ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ, ਵੀ ਜਿਹੜੀ ਸਰਕਾਰ ਆਪ ਧਰਨੇ ਵਿੱਚੋਂ ਨਿਕਲੀ ਹੋਵੇ, ਉਹਨੂੰ ਧਰਨੇ ਕਿਤਨਾ ਅੱਜ ਮਾੜੇ ਲੱਗਦੇ ਨੇ। ਉਹ ਕਹਿੰਦੇ ਆ ਇਹ ਧਰਨੇ ਲਾਉਂਦੇ ਆ, ਰੋਡ ਰੋਕਦੇ ਆ। ਦੇਖੋ, ਕਿਸੇ ਦਾ ਦਿਲ ਨਹੀਂ ਕਰਦਾ ਧਰਨੇ ਲਾਉਣ ਨੂੰ ਜਾਂ ਰੋਡ ਰੋਕਣ ਨੂੰ। ਅਸੀਂ ਵੀ ਕਹਿੰਦੇ ਆ ਕਿਸੇ ਨੂੰ ਪ੍ਰੋਬਲਮ ਨਾ ਆਵੇ, ਚਾਹੇ ਉਹ ਪਬਲਿਕ ਹੋਵੇ ਚਾਹੇ ਕੋਈ ਹੋਰ ਹੋਵੇ, ਪਰ ਉਹਦੇ ਬਿਨਾਂ ਹੱਲ ਵੀ ਕੀ ਹੈ? ਜਦੋਂ ਤੁਸੀਂ ਉਹਨਾਂ ਦੀ ਮੰਗਾਂ ਨਹੀਂ ਮੰਨਦੇ, ਹੱਲ ਇੱਕੇ ਰਹਿ ਜਾਂਦਾ ਉਹਨਾਂ ਕੋਲ ਧਰਨਾ ਲਾਉਣ ਦਾ। ਚਾਹੇ ਉਹ ਕਿਸਾਨ ਯੂਨੀਅਨ ਹੋਵੇ, ਚਾਹੇ ਪੀਆਰਟੀਸੀ ਹੋਵੇ, ਚਾਹੇ ਕੋਈ ਹੋਰ ਸੰਸਥਾ ਹੋਵੇ, ਤਾਂ ਉਹ ਧਰਨੇ ਲਾਏਗੀ। ਹੋਰ ਤੁਸੀਂ ਮੰਗਾਂ ਮੰਗ ਲਓ ਉਹਨਾਂ ਦੀਆਂ, ਧਰਨੇ ਲਾਉਣ ਦੀ ਨੌਬਤ ਹੀ ਨਾ ਆਵੇ। ਹੁਣ ਤਾਂ ਅੱਛਾ, ਇੱਕ ਬੜਾ ਅਫਸੋਸ ਹੁੰਦਾ ਯਾਰ ਵੀ ਤੁਸੀਂ ਜਦੋਂ ਕਿਹਾ ਕਰਦੇ ਸੀ ਵੀ ਸਾਡੀ ਸਰਕਾਰ ਆ ਜੇ ਦੋ ਹਜ਼ਾਰ ਬਾਈ ਤੋਂ ਪਹਿਲਾਂ ਨਾ ਕਿਸੇ ਦੀ ਚੁੰਨੀ ਰੁਲੇਗੀ, ਨਾ ਕਿਸੇ ਦੀ ਪੱਗ ਰੁਲੇਗੀ, ਪਰ ਦੇਖੋ ਤੁਸੀਂ ਇਹਨਾਂ ਦੀ ਸਰਕਾਰ ਦੇ ਵਿੱਚ ਪਿਛਲੀ ਸਰਕਾਰਾਂ ਨੂੰ ਵੀ ਹੱਦ ਟੱਪ ਗਏ, ਚੁੰਨੀਆਂ ਵੀ ਉਸ ਤਰ੍ਹਾਂ ਰੁਲੀਆਂ, ਪੱਗਾਂ ਵੀ ਉਸ ਤਰ੍ਹਾਂ ਰੁਲੀਆਂ, ਉਤਰੇ ਕੁੱਟਮਾਰ ਹੋ ਰਹੀ ਹੈ, ਸਾਰਾ ਕੁਝ ਉਸ ਤਰ੍ਹਾਂ ਹੀ ਹੋ ਰਿਹਾ ਹੋ ਰਿਹਾ ਕਿ ਉਸ ਤੋਂ ਵੱਧ ਗਿਆ। ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਜੋ ਇਹਨਾਂ ਦੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਉਹਨੂੰ ਮੰਨਿਆ ਜਾਵੇ ਤੇ ਇਹਨੇ ਦੁਬਾਰੇ ਜਾ ਕੇ ਆਪਣੇ ਆਪਣੇ ਜੋ ਵੀ ਇਹਨਾਂ ਦਾ ਡਿਊਟੀ ਹੈ, ਜੋ ਵੀ ਇਹਨਾਂ ਦਾ ਕੰਮ ਹੈ, ਉਹ ਕੰਮ ਤੇ ਜਾਣ। ਜੋ ਵੀ ਕੋਈ ਪ੍ਰੋਬਲਮ ਹੈ ਉਹ ਸੋਲਵ ਹੋਵੇ। ਆਖਰ ਨੂੰ ਅਖੀਰ ਨੂੰ ਕਰਨੀ ਤਾਂ ਪੈਣੀ ਹੈ ਟੇਬਲ ਤੇ ਬੈਠ ਕੇ, ਜਲਦੀ ਨਾਲ ਧਿਆਨ ਦਿੱਤਾ ਜਾਵੇ। ਤੇ ਮੈਂ ਕੇਐਮ ਦੇ ਵੱਲੋਂ ਤੇ ਬੀਕੇਐਮਯੂ ਪੰਜਾਬ ਵੱਲੋਂ ਵੀ ਵਿਸ਼ਵਾਸ ਦਵਾਉਂਦਾ ਵੀ ਜੋ ਦੀ ਇਹਨਾਂ ਲੀਡਰਸ਼ਿਪ ਇੱਥੇ ਐਕਸ਼ਨ ਲਏਗੀ, ਅਗਲੀ ਮੀਟਿੰਗ ਕਰਕੇ ਅਸੀਂ ਉੱਤੇ ਪਹਿਰਾ ਦੇਵਾਂਗੇ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜੀ।